ਲੈ ਵੀ ਆਪਣਾ ਮੀਟ ਸਰਟੀਫਿਕੇਟ ਤਾਂ ਗਿਆ ਆਪਾਂ ਨੂੰ ਮਿਲ। ਆਲਮੋਸਟ ਇੱਥੇ ਚੌਂਤੀ ਘੰਟੇ ਹੋ ਗਏ ਖੜਿਆਂ ਨੂੰ ਹਨਾ, ਤੇ ਹੁਣ ਹੋ ਗਿਆ ਕੰਮ ਬੱਸੋਂ ਬਾਹਰ, ਕਿਉਂਕਿ ਇੱਕ ਜਗ੍ਹਾ ਤੇ ਬੈਠਣਾ ਬਹੁਤ ਔਖਾ ਹਨਾ, ਕਿਉਂਕਿ ਮੀਟ ਸਰਟੀਫਿਕੇਟ ਮਿਲ ਗਿਆ, ਦੋ ਢਾਈ ਘੰਟੇ ਹੋ ਗਏ, ਤੇ ਉਹ ਬਾਰਡਰ ਕਲੀਅਰ ਕਰਾਉਣਾ ਹੋਣਾ ਨਾ, ਤੇ ਉਹ ਪੇਪਰ ਭੇਜੇ ਵੀ ਹੈਗੇ, ਤੇ ਉਹ ਵੀ ਅਜੇ ਟਾਈਮ ਲਾਈ ਜਾਂਦੇ ਆ। ਤੇ ਹੁਣ ਮੈਂ ਆਪਣਾ ਹੋ ਗਿਆ ਇਹਦੇ ਪੇਸ਼ੈਂਸ ਖਤਮ ਜਮਾਂ ਹੀ, ਕਿਉਂਕਿ ਦੂਜਾ ਦਿਨ ਆ ਨਾ, ਚੌਂਤੀ ਘੰਟੇ ਹੋ ਗਏ ਇੱਥੇ ਹੀ ਬੈਠੇ ਨੂੰ ਇੱਕੋ ਜਗ੍ਹਾ ਤੇ ਨਾ। ਟਰੱਕ ਵਾਸਤੇ ਜੇ ਜਾਣਾ ਮਾੜਾ ਮੋਟਾ ਵਾਸ਼ਰੂਮ, ਉਹ ਐਡੇ ਕੁ ਗੰਦੇ ਆ ਨਾ, ਕਹੇ ਰੱਬ ਦਾ ਨਾਂ। ਆ ਨਾਲ ਟਰੱਕਾਂ ਵਾਲੇ ਬਾਈ ਆ, ਉਹ ਵੀ ਪੂਰਾ ਦੁਖੀ। ਇੱਕ ਤਾਂ ਰਾਤ ਹੀ ਆਇਆ ਬਾਈ, ਅੰਟਾਰੀਓ ਦੀ ਕੰਪਨੀ ਆ ਨਾ, ਤੇ ਉਹਦਾ ਵੀ ਨਹੀਂ ਵਾਰੀ ਆਈ ਨਾ, ਉਹ ਮੈਨੂੰ ਪੁੱਛ ਕੇ ਗਿਆ ਦੋ ਤਿੰਨ ਵਾਰੀ ਹੈ ਨਾ। ਉਹਦੇ ਕੋਲ ਵੀ ਪਾਣੀ ਪੂਣੀ ਖਤਮ ਹੋਇਆ, ਚਲੋ ਤਾਂ ਮੈਂ ਫੜਾ ਦਿੱਤੀਆਂ ਉਹਨੂੰ ਚਾਰ ਕੁ ਬੋਤਲਾਂ ਬਾਈ ਨੂੰ। ਤੇ ਹੁਣ ਮੇਰਾ ਇਰਾਦਾ ਵੀ ਇੱਥੋਂ ਚੱਲਦੇ ਆ, ਔਨ ਡਿਊਟੀ ਪਾਤੀ ਆ ਬੁੱਕ, ਤੇ ਬਾਰਡਰ ਤੇ ਜਾ ਕੇ ਡਿਊਟੀ ਫ੍ਰੀ ਤੇ ਰੋਕਦੇ ਆ ਉੱਥੇ, ਕਿਉਂਕਿ ਇੱਥੇ ਤਾਂ ਹੁਣ ਬਾਈ ਬੈਠਣਾ ਔਖਾ ਹਨਾ ਇੰਨਾ ਟਾਈਮ। ਚੱਲ ਮੈਂ ਤਾਂ ਵੇਟ ਕਰਦਾ, ਮੈਨੂੰ ਇਹ ਸੀ ਚੱਲ ਸੁਬਾਹ ਨਾ ਕਹਿੰਦੇ ਸੱਤ ਕੁ ਵਜੇ ਨੂੰ ਹੋ ਜਾਊਗਾ, ਮੈਂ ਚੱਲ ਜਦੋਂ ਨੂੰ ਉੱਠਾਂਗੇ ਹਨਾ ਤੇ ਉਦੋਂ ਆਪੇ ਉਦੋਂ ਨੂੰ ਮੈਸੇਜ ਆ ਜਾਊਗਾ ਤੇ ਉਦੋਂ ਤੁਰ ਪਾਂਗੇ ਆਪਾਂ ਇੱਥੋਂ। ਤੇ ਪਰ ਆਹ ਨਹੀਂ ਸੀ ਪਤਾ ਵੀ ਗਾਂਹ ਫੇਰ ਇੰਨਾ ਚੱਕਰ ਚੱਲੂ ਹਨਾ। ਉਹ ਪਹਿਲਾਂ ਮੈਂ ਰਾਤ ਪੁੱਛਿਆ ਨਾ, ਉਹ ਕੁਝ ਹੋਰ ਕਹਿੰਦੇ ਸੀ, ਇਹ ਕੁਝ ਹੋਰ ਕਹਿੰਦੇ ਹੈਗੇ। ਹਾਂ ਦੇਖ, ਰਸ਼ ਬਹੁਤ ਹੈਗਾ ਖੈਰ ਇਸ ਵੇਲੇ ਇੱਥੇ। ਮੈਂ ਕਿਹਾ ਇਦੂੰ ਚੰਗਾ ਫਿਰ ਇੱਥੇ ਬੈਠਣ ਨਾਲੋਂ ਉੱਥੇ ਤਾਂ ਜਾਂਦੇ ਆਂਗੇ, ਨਾਲੇ ਉੱਥੇ ਰੌਣਕ ਮੇਲਾ ਹੈਗਾ ਹਨਾ, ਨਾਲੇ ਉੱਥੋਂ ਕੁਝ ਦੇਖਦੇ ਆਂ, ਜੇ ਕੋਈ ਖਾਣ ਪੀਣ ਨੂੰ ਹੋਇਆ ਖਾ ਪੀ ਲਵਾਂਗੇ। ਹੁਣ ਆਹ ਖਾ ਖਾ ਕੇ ਥੱਕ ਗਿਆ ਹੈਗਾ ਤਾਂ, ਪਰ ਹੈਗਾ ਹੀ ਆ ਸਾਰਾ ਕੁਝ ਤੇ, ਪਰ ਔਖਾ ਹੈਗਾ ਇੰਨਾ ਟਾਈਮ ਇੱਥੇ ਬੈਠਣਾ। ਤਾਂ ਕਰਕੇ ਮੈਂ ਹੁਣ ਕੇਰਾਂ ਉੱਧਰ ਨੂੰ ਹੀ ਚੱਲਦੇ ਆਂਗੇ, ਉੱਥੇ ਜਾ ਕੇ ਦੇਖਦੇ ਆਂ। ਉੱਥੇ ਚੱਲ ਬੈਠੇ ਰਵਾਂਗੇ ਰੌਣਕ ਮੇਲੇ 'ਚ। ਇੱਥੇ ਤਾਂ ਹੁਣ ਪੇਸ਼ੈਂਸ ਜਮਾਂ ਹੀ ਖਤਮ ਹੋ ਗਿਆ। ਦੇਖੋ ਹੁਣ ਖੈਰ ਫਿਰ ਚੱਲਦੇ ਆਂਗੇ, ਫਿਰ ਉੱਥੇ ਜਾਣਾ ਹਜੇ ਅੰਟਾਰੀਓ, ਉੱਤੇ ਛੱਡ ਕੇ ਆਪਾਂ ਟ੍ਰੇਲਰ ਯਾਰਡ 'ਚ ਤੇ ਦੂਸਰਾ ਚੱਕਾਂਗੇ ਉੱਥੋਂ। ਚਲੋ ਉਹਨੇ ਦੇਖਦੇ ਆਂ ਕੀ ਬਣਦਾ ਕਰਦਾ ਗਾ। ਉੱਪਲੀਆਂ ਬਹੁਤ ਆ ਇੱਧਰ ਨੂੰ ਆ ਸਾਰੇ ਦੋਨੇ ਸਾਈਡਾਂ ਘਰੇ ਤੇ ਦਿੰਦੀਆਂ ਨੇ ਹੋਣੀਆਂ।
Continue two hundred meters to the end of the street, then turn left.
full busy ਆ ਹੁਣ right now ਕੰਮ ਇਹਨਾਂ ਦਾ। ਇੱਥੇ ਪਹੁੰਚ ਗਏ ਆਪਾਂ ਡਿਊਟੀ ਫ੍ਰੀ ਤੇ, ਇੱਥੇ ਰੋਕਦੇ ਆਂਗੇ ਆ ਪਾਰਕਿੰਗ ਆ ਜੀ, ਇੱਧਰ ਕਰਕੇ ਲਾਉਣੇ ਆ truck ਨੂੰ,
Turn right on Ambassador Bridge.
ਫਿਰ ਅੰਦਰ ਗੇੜਾ ਕੱਢ ਕੁੱਢ ਕੇ ਆਉਣੇ ਆ, ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਜੇ ਕਲੀਅਰ ਹੋਣ ਤੇ। ਉਨਾ ਚਿਰ ਇੱਥੇ ਰੁਕ ਜਾਂਦੇ ਆਂਗੇ, ਮੈਨੂੰ ਪਤਾ ਇਹ ਟਾਈਮ ਲੱਗ ਹੀ ਜਾਣਾਗਾ। ਗੇਅਰ ਕਰਤਾ ਨਿਊਟਰਲ ਆਪਾਂ, ਠੀਕ ਹੈ, ਉਹਨੇ ਬਹਿਨੇ ਆ ਇੱਥੇ, ਠੀਕ ਹੈ। ਭਾਈ ਝਾਕਦਾ ਟੇਢਾ ਟੇਢਾ ਆਹ ਸਾਰਾ ਜਿਹੜਾ ਤਾਂ ਨੂੰ ਚੱਲਿਆ ਨਾ, ਇਹ ਬ੍ਰਿਜ ਤੇ ਚੱਲਿਆ ਇਹ। ਇੱਧਰ ਦੀ ਹੁਣ ਆਪਾਂ ਕੈਨੇਡਾ ਐਂਟਰ ਹੋਵਾਂਗੇ ਬਾਅਦ ਚ।
ਆਹ ਹੈਗੀ ਆ ਵਿੰਡਸਰ ਵਾਲੀ ਡਿਊਟੀ ਫ੍ਰੀ। ਆਹ ਇੱਧਰ ਇਹਨਾਂ ਦਾ ਹੀ ਪੰਪ ਹੈਗਾ, ਆਹ ਤੇਲ ਤੂਲ ਪਾਉਣ ਨੂੰ, ਠੀਕ ਆ। ਤੇਲ ਦਾ ਖੈਰ ਇੱਥੇ ਪ੍ਰਾਈਸ ਦਾ ਬਹੁਤ ਫਰਕ ਹੁੰਦਾ, ਅਸੀਂ ਤਾਂ ਨਹੀਂ ਪਾਉਂਦੇ ਇੱਥੋਂ, ਹੋਰ ਬਹੁਤ ਕੰਪਨੀਆਂ ਪਾਉਂਦੀਆਂ ਹੈਗੀਆਂ ਇਹਨਾਂ ਤੋਂ ਹੀ ਇੱਥੋਂ। ਇੱਧਰਲੀ ਸਾਈਡ 'ਤੇ ਹੈਗੀ ਆ ਸ਼ਰਾਬ ਹੋ ਗਈ ਅਤੇ ਪਰਫਿਊਮ ਵਗੈਰਾ ਹੈ ਨਾ, ਮੇਕਅਪ ਦਾ ਸਮਾਨ, ਇਹ ਅੰਦਰ ਆ ਡਿਊਟੀ ਫ੍ਰੀ ਦੇ। ਅਤੇ ਇੱਧਰ ਦੂਸਰਾ ਘਰ ਦਾ ਸਮਾਨ ਸਾਰਾ ਨਾ, ਸ਼ੂਅ ਸ਼ਾਹ ਵੀ ਸਾਰਾ ਕੁਛ ਹੁੰਦਾ ਇਹਨਾਂ ਕੋਲ। ਇੱਧਰ ਸਾਰੀ ਆ ਦੇਖੋ ਸ਼ਰਾਬ ਵਗੈਰਾ ਪਈ ਆ, ਵੱਡੀਆਂ ਬੋਤਲਾਂ, ਕਿਉਂ ਛੋਟੀਆਂ ਵੀ ਹੈਗੀਆਂ, ਇਹ ਨਹੀਂ ਇਕੱਲੀਆਂ ਵੱਡੀਆਂ। ਦੱਸ ਦਿਓ ਜੇ ਚਾਹੀਦੀ ਆ ਤਾਂ। ਇਹ ਡਿਊਟੀ ਫ੍ਰੀ 'ਤੇ ਆ ਸਾਰਾ ਕੁਛ। ਇੱਧਰ ਵੀ ਆ, ਉਹ ਜਿਹੜੀ ਉਹ ਦੂਜੀ ਸਾਈਡ ਆ ਹਨਾ, ਉੱਧਰ ਪਰਫਿਊਮ ਵਗੈਰਾ ਪਏ ਆ। ਕਿਉਂ ਸਿਰ ਲਾਹੀ ਬੈਠਾ ਨਾ ਅਗਲਾ। ਲੈ ਉੱਧਰ ਪਰਫਿਊਮ ਆ ਸਾਹਮਣੇ ਸਾਰੇ। ਇਹਦੇ 'ਚ ਇਕੱਲੀਆਂ ਬੀਰਾਂ ਵਗੈਰਾ ਇੱਥੇ ਪਈਆਂ ਹੋਈਆਂ ਆ, ਵਿਚਾਲੇ ਬੀਰਾਂ ਵਾਲਾ, ਉੱਧਰ ਸਾਰੀ ਸ਼ਰਾਬ ਆ ਗਈ, ਵਾਈਨ ਵੂਈਨ ਸਭ ਕੁਛ ਹੈ ਏ ਟੂ ਜ਼ੈਡ। ਚਾਹੀਦੀ ਆ ਦੱਸ ਦਿਓ ਜਿਹਨੂੰ ਜਿਹਨੂੰ ਕਿਹੜੀ ਚਾਹੀਦੀ ਆ। ਸਮਾਨ ਬਹੁਤ ਹੈਗਾ, ਪਰ ਇਹ ਨਾ ਉਹਦੇ ਨਾਲ ਵਿੰਡਸਰ ਵਾਲੀ ਇਹ ਉਹਦੇ ਨਾਲ ਐਮਰਸਨ ਵਾਲੇ ਨਾਲ ਉੱਧਰੋਂ ਉਹਨਾਂ ਨਾਲੋਂ ਇਹ ਥੋੜ੍ਹੀ ਜਿਹੀ ਮਹਿੰਗੀ ਹੈਗੀ। ਇਹ ਕਹਿੰਦੇ ਖਣੀ ਤਾਂ ਪ੍ਰਾਈਵੇਟ ਆ ਗਈ ਤਾਂ ਕਰਕੇ, ਪਰ ਉਹਦੇ ਨਾਲ ਰੇਟ ਦਾ ਫਰਕ ਆ। ਆਹ ਕੈਂਡੀਆਂ ਵਗੈਰਾ ਵੀ ਪਈਆਂ, ਚਾਕਲੇਟ ਪਏ ਆ, ਉਹ ਸਾਹਮਣੇ ਸਾਰੇ ਪਰਫਿਊਮ ਆਗੇ, ਜੋ ਵੀ ਚਾਹੀਦਾ ਆਹ ਪਏ ਆ ਇੱਧਰ। ਹਾਂ, ਆਹ ਆਪਣਾ ਫੇਵਰੇਟ ਵਨ ਮਿਲੀਅਨ, ਇਹ ਵੀ ਬਹੁਤ ਤਰ੍ਹਾਂ ਦਾ ਆਉਂਦਾ ਗਾ, ਸਾਰੇ ਹੀ ਪਏ ਆ ਇੱਥੇ, ਪਰ ਆਪਾਂ ਨੂੰ ਇਹ ਜ਼ਿਆਦਾ ਉਹ ਆ। ਹਾਂ, ਬੌਸ ਦਾ ਪਿਆ, ਪੋਲੋ ਦਾ, ਲੇਡੀ ਜੈਂਟਸ ਸਾਰੇ ਹੀ ਆ। ਇੰਡੀਆ ਆਪਣੇ ਠੇਕੇ ਦੇ ਨਾ ਆਪਾਂ ਅੰਦਰ ਨਹੀਂ ਵੜਨ ਦਿੰਦੇ ਉਹ। ਆਹ ਵਨ ਪੁਆਇੰਟ ਸੈਵਨ ਵਾਲੀ ਹੈ, ਤੇ ਇੱਥੇ ਜਿਵੇਂ ਮਰਜ਼ੀ ਤੁਰੇ ਫਿਰੋ, ਬਾਅਦ ਚੱਕ ਕੇ ਨਾ ਇੱਥੋਂ ਲੈ ਜਾਣੀ ਆ। ਤੇ ਇੰਡੀਆ ਤਾਂ ਜਿਵੇਂ ਪਹਿਲਾਂ ਪੈਸੇ ਫੜਦੇ ਆ ਨਾ, ਫਿਰ ਬੋਤਲ ਫੜਾਉਂਦੇ ਆ। ਇੱਥੇ ਕੀ ਆ, ਤੁਸੀਂ ਚੱਕ ਕੇ ਇੱਥੋਂ ਨਾ ਆਹ ਕਾਊਂਟਰ ਆ ਗਏ ਜਾਂ ਉਹ ਵੱਡੇ 'ਤੇ ਹੈ ਨਾ, ਅਤੇ ਉੱਥੇ ਪੇ ਕਰ ਦਿਓ ਬਾਅਦ 'ਚ। ਇੱਕ ਨਾ ਇਹਨਾਂ ਦਾ ਕਾਰਡ ਜਿਹਾ ਹੁੰਦਾ ਬਣਾ ਕੇ ਦਿੰਦੇ ਆ ਇਹ, ਉਹ 'ਤੇ ਦਸ ਪਰਸੈਂਟ ਹੋਰ ਡਿਸਕਾਊਂਟ ਮਿਲ ਜਾਂਦਾ, ਠੀਕ ਹੈ। ਇੰਡੀਆ ਤਾਂ ਨਹੀਂ ਐ ਮੇਰੇ ਹਿਸਾਬ ਨਾਲ ਠੇਕੇ ਦੇ ਅੰਦਰ ਵੜਨ ਦਿੰਦੇ, ਨਾ ਹੀ ਇੰਨੀ ਵਰਾਇਟੀ ਹੁੰਦੀ ਹੈ ਨਾ। ਆਹ ਇੱਕ ਲੀਟਰ ਵਾਲੀ ਹੈਗੀ, ਆਹ ਕਿਵੇਂ ਲੱਗੇ?
ਸਾਰੇ ਕੈਨੇਡਾ ਐਂਟਰ ਹੋਣ ਲੱਗੇ ਜਿਹੜੇ ਆ ਉੱਪਰ ਨਹੀਂ ਜਾਂਦੇ ਟਰੱਕ ਬ੍ਰਿਜ ਉੱਪਰੋਂ ਦੀ। ਉਹ ਸਾਹਮਣੇ ਮਾਮੇ ਵੀ ਖੜੇ ਆ, ਜੇ ਦੀਂਦੇ ਹੋਣਗੇ ਦਿਖਾ ਦੇਣਾ, ਇਹ ਕਈ ਵਾਰੀ ਚੱਕ ਲੈਂਦੇ ਆ ਨਾ। ਆਹ ਉਹਦੇ ਆਹ ਚੱਲਿਆ ਆਟੋ ਵਾਹਨ ਵਾਲਾ, ਸਾਰਿਆਂ ਨੇ ਉੱਧਰ ਜਾਣਾ ਬ੍ਰਿਜ ਦੇ ਉੱਪਰ ਦੀ, ਕੈਨੇਡਾ ਐਂਟਰ ਕਰਨ ਲੱਗੇ ਆ ਸਾਰੇ। ਆਪਣਾ ਹੋ ਗਿਆ ਜੀ ਬਾਰਡਰ ਕਲੀਅਰ ਪੂਰੇ ਪੈਂਤੀ ਪੈਂਤੀ ਛੱਤੀ ਘੰਟਿਆਂ ਤੋਂ ਬਾਅਦ ਆਪਾਂ ਆ ਗਏ ਮਿਸਟਰ ਬ੍ਰਿਜ ਤੇ।
In two and a half kilometers, keep left to Huron Church Road.
ਦੇਖੋ ਵਿਊ ਆ, ਜਿਹੜੇ ਨੇ ਇੱਧਰ ਆਪਣਾ ਯੂ ਐਸ ਐਂਟਰ ਕਰ ਰਿਹਾ, ਸਾਹਮਣੇ ਉਹ ਟਰੱਕ ਆ ਰਹੇ ਹੈਗੇ। ਭਰਾ ਮਸਾਂ ਕਲੀਅਰ ਹੋਇਆ ਨਾ, ਮੈਂ ਦੱਸਿਆ ਕਿ ਇੱਥੇ ਹੋ ਗਏ ਡੇਢ ਦੋ ਘੰਟੇ ਆ ਕੇ ਖੜੇ ਨੂੰ ਡਿਊਟੀ ਫ੍ਰੀ ਤੇ, ਤੇ ਹੁਣ ਜਾ ਕੇ ਕਲੀਅਰ ਹੋਇਆਗਾ। ਹੁਣ ਇੱਥੇ ਦੇਖਦੇ ਆ ਕਿੰਨਾ ਕੁ ਰਸ਼ ਰੂਸ਼ ਹੈਗਾ। ਇੱਥੇ ਵੀ ਊਂ ਤਾਂ ਕਾਫੀ ਰਸ਼ ਹੁੰਦਾ, ਕਿਉਂਕਿ ਚਾਰ ਵਜੇ ਇਹਨਾਂ ਦੀ ਹੁੰਦੀ ਹੈ ਸ਼ਿਫਟ ਚੇਂਜ, ਤੇ ਹਜੇ ਵਜੇ ਦਾ ਤਿੰਨ ਕੀ ਆਗੇ। ਬਹੁਤ ਤੋਂ ਪਹਿਲਾਂ ਪਹਿਲਾਂ ਮੈਨੂੰ ਇਹ ਲੰਘ ਜੇ ਨਹੀਂ, ਇੱਥੇ ਅੱਧਾ ਪੌਣਾ ਘੰਟਾ ਇੱਥੇ ਖਰਾਬ ਹੋ ਜਾਣਾ ਗੱਲ ਬਾਰਡਰ ਕ੍ਰਾਸ ਕਰਨ ਤੇ। ਲੈ ਵੀ ਹੋ ਗਈਆਂ ਵਧਾਈਆਂ, ਆਪਾਂ ਹੋ ਗਏ ਕੈਨੇਡਾ ਦੇ ਐਂਟਰ। ਆਉਂਦੀ ਨਾ ਸਾਹਮਣੇ ਫਲੈਗ, ਕਿਉਂ ਮੈਂ ਕਹਿਣਗੇ ਇਤਨੀ ਖੁਸ਼ੀ ਇਤਨੀ ਖੁਸ਼ੀ। ਪੈਂਤੀ ਛੱਤੀ ਘੰਟਿਆਂ ਤੋਂ ਬਾਅਦ ਤੁਰੇ ਆ, ਅੱਜ ਦਾ ਟ੍ਰਿਪ ਸਟਾਰਟ ਕੀਤਾ। ਆਹ ਆ ਗਿਆ ਕੈਨੇਡਾ ਇੱਧਰਲੀ ਸਾਈਡ ਸਾਰਾ। ਆਹ ਕਾਰਾਂ ਵਾਲੀ ਲਾਈਨ ਆ ਗਈ, ਆਹ ਨਾਲ ਦੀ ਲੈਫਟ ਵਾਲੀ, ਆਹ ਇਹਦੇ 'ਚ ਟਰੱਕ, ਤੇ ਆਹ ਜਿਹੜੀ ਇੱਧਰ ਆ ਰਾਈਟ ਵਾਲੀ ਹੈ ਨਾ, ਇਹ 'ਚ ਜ਼ਿਆਦਾ ਫਾਸਟ ਕਾਰਡ ਵਗੈਰਾ ਵਾਲੇ ਹੁੰਦੇ ਹੈਗੇ, ਉਹ ਨਹੀਂ ਮੋਸਟਲੀ ਸਾਰੇ ਇਹਦੇ 'ਚ ਹੀ ਜਾਂਦੇ ਹੈਗੇ। ਇਹ ਆ ਨਜ਼ਾਰਾ। ਰੀਫਰ ਕਰਤਾ ਆਪਾਂ ਬੰਦ। ਆਹ ਦੇਖੋ ਇੱਥੋਂ ਦੀ ਆਪਾਂ ਐਂਟਰ ਹੋਣਾ ਹੁਣ, ਇਹ ਬਾਰਡਰ ਸਿਕਿਉਰਿਟੀ ਹੈ ਇੱਥੇ। ਹੁਣ ਆਪਾਂ ਬਹਿੰਦੇ ਹਾਂ ਟਰੱਕ 'ਚ ਆਪਣੇ, ਬਾਹਰ ਹੁੰਦਾ ਖੜਕਾ ਦੜਕਾ ਜ਼ਿਆਦੇ। ਇੱਥੇ ਮੈਂ ਦੱਸਿਆ ਹੀ ਨਾ ਰਸ਼ ਬਹੁਤ ਆਗਾ, ਤੇ ਬਾਕੀ ਆ ਬਹੁਤ ਟਰੱਕ ਸੀਗੇ। ਹੁਣ ਮੈਂ ਆਪਣੇ ਮੂਹਰੇ ਰਹਿ ਗਏ ਦੋ ਟਰੱਕ ਹੀ ਸਾਰੇ, ਤੇ ਇਹ ਤੋਂ ਬਾਅਦ ਆਊਗੀ ਆਪਣੀ ਵਾਰੀ, ਫਿਰ ਬਾਰਡਰ ਕ੍ਰਾਸ ਕਰਕੇ ਇਹ ਤੋਂ ਬਾਅਦ ਹੋ ਜਾਂਗੇ ਆਪਾਂ ਕੈਨੇਡਾ 'ਚ ਐਂਟਰ। ਆਹ ਦੇਖੋ, ਆਹ ਇੱਕ ਤਾਂ ਆਹ ਖੜਾ ਮੇਰੇ ਮੂਹਰੇ, ਇੱਕ ਟਰੱਕ ਇਹ ਦੁਗਾ ਬੂਥ 'ਚ ਹੈਗਾ, ਇਹ ਤੋਂ ਬਾਅਦ ਆਊ ਆਪਣੀ ਵਾਰੀ। ਮੈਂ ਪਹਿਲੇ ਔਨ ਰੂਟ ਤੇ ਆਪਾਂ ਖਿੱਚਦੇ ਆ ਇਹ ਬ੍ਰੇਕਾਂ, ਇੱਥੋਂ ਚੱਕ ਲਈ ਆਪਣੀ ਸਟੀਪ ਟੀ। ਮਸਾਂ ਟਾਈਮ ਲੱਭਿਆ ਆ ਕੇ, ਉੱਧਰੋਂ ਯੂ ਐਸ ਤੱਕ ਬੈਠੇ ਰਹੇ ਨਾ ਉੱਥੇ। ਉੱਧਰ ਖੜਾ ਆਪਣਾ ਟਰੱਕ ਪਾਰਕਿੰਗ 'ਚ। ਹੁਣ ਲੈਨੇ ਆ ਨਜ਼ਾਰੇ ਕਾਫੀ ਦੇ, ਫਿਰ ਕਰਦੇ ਆਂ ਗੱਲ।
ਇੱਥੇ ਨਾ ਲਾਇਸੈਂਸ ਰੱਖਣਾ ਪੈਂਦਾ ਹੁੰਦਾ ਆ, ਫੇਰ ਓਪਨ ਹੁੰਦਾ। ਮਿਲਟਨ ਵਾਲੇ ਯਾਰਡ 'ਚ ਆਪਾਂ ਪਹੁੰਚ ਗਏ ਸੀਗੇ ਤੇ ਹੁਣ ਇੱਥੇ ਬਸ ਛੱਡ ਦੇਣਾ। ਸਿਕਿਉਰਿਟੀ ਪੂਰੀ ਆ, ਪਰ ਕਹਿੰਦੇ ਨੇ ਫੁੱਲ ਸਿਕਿਉਰਿਟੀ ਆ, ਫੁੱਲ। ਇੱਥੇ ਛੱਡ ਕੇ ਤੇ ਟ੍ਰੇਲਰ ਆਪਾਂ ਫਿਰ ਆਪਦੇ ਆਹ ਦੂਜਾ ਚੱਕਦੇ ਆ ਇੱਥੋਂ। ਆਹ ਵਾਲਾ ਟ੍ਰੇਲਰ ਆ ਜਿਹੜਾ ਹਨਾ, ਆਹ ਇਹ ਆਪਾਂ ਛੱਡਿਆ ਗਾ ਇੱਥੇ ਯਾਰਡ 'ਚ, ਤੇ ਆ ਇੱਧਰ ਹੀਟਰ ਚੱਕ ਲਿਆ ਗਾ। ਐ ਨਜ਼ਾਰਾ ਆ ਜਾਂਦਾ ਨਾ। ਉਹ ਛੱਡਤਾ, ਉਹ ਰੀਫਰ ਸੀਗਾ, ਇੱਧਰ ਆ ਚੱਕ ਲਿਆ। ਇਹ ਨਾ ਜਿਵੇਂ ਹੀਟਰ ਪੁਰਾਣਾ ਗਾ ਥੋੜਾ ਜਿਹਾ, ਇੱਕ ਡਿਫਰੈਂਸ ਹੈਗਾ ਗਾ ਇਹਦਾ। ਜਿਵੇਂ ਆਹ ਲੈਂਡਿੰਗ ਗੇਅਰ ਆ ਦੇਖੋ, ਆਹ ਸਿੱਧਾ ਖੜਾ, ਇਹਦੇ ਆਹ ਸਾਈਡ ਤੇ ਆ ਨਾ, ਠੀਕ ਆ, ਇਹਦੇ ਇੱਧਰਲੀ ਸਾਈਡ ਤੇ ਹੈਗਾ। ਇਹ ਥੋੜਾ ਜਿਹਾ ਫਰਕ ਹੈਗਾ। ਆਪਾਂ ਇਹਦੇ ਬ੍ਰੇਕ ਬਰੂਕ ਚੈੱਕ ਕਰਕੇ, ਲਾਈਟਾਂ ਲੂਟਾਂ ਹਨਾ ਸਾਰਾ ਕੁਝ, ਫਿਰ ਉਸ ਤੋਂ ਬਾਅਦ ਪਾਉਣੇ ਆ ਚਾਲੇ, ਨਾਲੇ ਵੇਟ ਦੇਖਦੇ ਆ ਕਿ ਸੈੱਟ ਹੈਗਾ। ਜੇ ਤਾਂ ਹੋਇਆ ਹੌਲਾ ਫੇਰ ਤਾਂ ਜਾਵਾਂਗੇ ਸਤਾਰਾਂ ਹਾਈਵੇ, ਠੀਕ ਆ, ਤੇ ਜੇ ਹੋਇਆ ਭਾਰਾ ਤੇ ਫਿਰ ਚਲੇ ਜਾਵਾਂਗੇ ਗਿਆਰਾਂ ਹੀ। ਇਹ ਦੇਖ ਲਈਏ ਬਸ ਇੱਧਰੋਂ ਕੀ ਆ। ਬ੍ਰੇਕਾਂ ਤੇ ਰੱਖਿਆ ਦੀ ਹਥੌੜੀ, ਆਹ ਦੇਖੋ ਬ੍ਰੇਕ ਲਾਈਟਾਂ ਉਹਨਾਂ ਨੂੰ। ਇਕੱਲੇ ਜਾਣਿਆਂ ਨੂੰ ਨਿੰਜਾ ਟੈਕਨੀਕ ਆ ਬ੍ਰੇਕ ਚੈੱਕ ਕਰਨ ਦੇ, ਕਿਉਂਕਿ ਉੱਥੋਂ ਨਹੀਂ ਫਿਰ ਪ੍ਰੈਸ ਕਰਨੇ ਊਂ ਤਾਂ ਔਖੇ ਆ। ਇਹ ਵਧੀਆ ਹਥੌੜੀ ਰੱਖਤੀ ਆ, ਨਾਲੇ ਉਧਰ ਪਤਾ ਲੱਗ ਗਿਆ, ਨਾਲ ਦੋਨੇ ਬਾਰੀ ਨਾਲ ਇੰਡੀਕੇਟਰ ਚੈੱਕ ਕਰ ਲਿਆ, ਠੀਕ ਆ। ਮੈਂ ਅੱਗੇ ਸੋਚੀ ਜਾਂਦੇ ਆਪਣੇ ਤਾਂ ਨਹੀਂ ਇੰਡੀਆ ਆਹ ਚੀਜ਼ ਹੁੰਦੀ, ਜਿਵੇਂ ਆਹ ਰੀਫਰ ਆ ਹਨਾ, ਤੇ ਆਹ ਹੀਟਰ ਆਗਾ ਉੱਥੇ, ਮੈਨੂੰ ਲੱਗਦਾ ਉਹ ਕੰਟੇਨਰਾਂ ਵਗੈਰਾ 'ਚ ਹੋਵੇ, ਜਿਵੇਂ ਆਪਣੇ ਨਾਰਮਲ ਪੰਜਾਬ 'ਚ ਹਨਾ ਜਾਂ ਇੰਡੀਆ 'ਚ ਟਰੱਕ ਚੱਲਦੇ ਉਹਨਾਂ ਦੇ ਤਾਂ ਨਹੀਂ ਹੁੰਦਾ ਆਹ ਚੀਜ਼। ਮੈਂ ਨਾ ਇੱਥੇ ਮਿਸੀਸਾਗਾ ਵਾਲੇ ਪੰਪ ਤੇ ਆਇਆ ਸੀਗਾ ਤੇ ਇੱਥੇ ਬੰਦੇ ਨੇ ਮਿਲਣਾ ਸੀਗਾ, ਤੇ ਨਾਲੇ ਮੈਂ ਕਿਹਾ ਇੱਥੋਂ ਤੇਲ ਪਾ ਲਗੇ ਆਹ ਮਿਸੀਸਾਗਾ ਵਾਲੇ ਡੀ ਬੀ ਟੀ ਤੋਂ ਤੇਲ ਪਾਣੀ ਲਿਆ ਆਪਾਂ ਪਾ, ਨਾਲੇ ਤਾਂ ਬੰਦਾ ਆਪਾਂ ਨੂੰ ਦੇ ਗਿਆ ਚਾਹ ਟਿਮ ਤੋਂ ਲੈ ਕੇ, ਨਾਲੇ ਬੇਗਲ, ਤੇ ਨਾਲੇ ਬੰਦਾ ਕਹਿੰਦਾ ਮੈਂ ਸੀਗਾ ਤੁਹਾਡਾ ਫੈਨ, ਠੀਕ ਆ, ਪੱਕਾ। ਤੇ ਆਪਾਂ ਨੂੰ ਮਿਲ ਗਿਆ ਆਈਫੋਨ ਸੋਲਾਂ, ਠੀਕ ਆ, ਹਾਂ ਗਿਫਟ ਮਿਲ ਗਿਆ ਆਪਾਂ ਨੂੰ। ਹੁਣ ਬਣੀ ਆ ਗੱਲ, ਠੀਕ ਆ। ਤੇ ਨਾਲੇ ਪੀਂਦੇ ਆ ਹੌਲੀ ਹੌਲੀ ਚਾਹ, ਤੇ ਨਾਲੇ ਪਾਉਣੇ ਆਪਾਂ ਚਾਲੇ ਇੱਥੋਂ। ਮੈਂ ਤਾਂ ਆਖਿਆ ਪਤਾ ਨਹੀਂ ਬੰਦੇ ਨੇ ਵੈਸੇ ਹੀ ਮਿਲਣ ਆਉਣਾ, ਉਹ ਕਹਿੰਦਾ ਸੀ, ਕਹਿੰਦਾ ਬਾਈ ਮੈਂ ਤੇਰੇ ਪਹਿਲਾਂ ਮੈਂ ਟਿਕਟੌਕ ਤੇ ਵੀ ਵੀਡੀਓ ਪਾਉਂਦਾ ਹੁੰਦਾ ਸੀ ਨਾ, ਉਹ ਤੇ ਕਹਿੰਦਾ ਦੇਖਦਾ ਹੁੰਦਾ ਸੀਗਾ, ਤੇ ਉਹਨੇ ਹੁਣ ਮੇਰੇ ਤੋਂ ਪੇਜ ਤੋਂ ਨੰਬਰ ਲੈ ਲਿਆ ਸੀਗਾ, ਤਾਂ ਕਰਕੇ ਉਹ ਮਿਲਣ ਆਇਆ ਸੀ ਬੰਦਾ। ਤੇ ਨਾਲੇ ਐਡਾ ਫਾਈਨ ਸੀਗਾ ਆਪਣਾ ਪੱਕਾ, ਤੇ ਨਾਲੇ ਆਪਾਂ ਨੂੰ ਦੇ ਗਿਆ ਆਈਫੋਨ।
ਲੈ ਵੀ ਆਪਣਾ ਹੋ ਗਿਆ ਡਨ ਫੋਰ ਦਾ ਡੇ। ਇੱਥੇ ਆਪਾਂ ਨੂੰ ਮਿਲ ਗਈ ਹੈ ਪਾਰਕਿੰਗ। ਪਹਿਲਾਂ ਮੈਂ ਰੁਕਿਆ ਸੀਗਾ ਨਾ ਤੇ ਸਡਬਰੀ ਵਾਲੇ ਪੰਪ ਤੇ ਗਿਆ ਸੀਗਾ ਪਾਰਕਿੰਗ ਪੂਰਕਿੰਗ ਚੈੱਕ ਕਰਨ, ਤੇ ਉੱਥੇ ਤਾਂ ਮਿਲੀ ਨਹੀਂ ਗੀ। ਉੱਥੇ ਸਾਰਾ ਹੀ ਉਹ ਪੰਪ ਫੁੱਲ ਸੀਗਾ ਨਾ, ਤੇ ਮੈਂ ਕਿਹਾ ਚਲੋ ਦੁਗਾਂ ਆਉਣੇ ਆ। ਆ ਪੰਜਾਹ ਕੁ ਕਿਲੋਮੀਟਰ ਅੱਗੇ ਸੀਗਾ, ਇੱਥੇ ਮਿਲ ਗਈ ਆ ਪਾਰਕਿੰਗ ਆਪਾਂ ਨੂੰ। ਹੁਣ ਪਰਦੇ ਵਗੈਰਾ ਕਰ ਦਈਏ ਆਪਾਂ ਬੰਦ, ਠੀਕ ਹੈ ਜੀ, ਸਾਰੇ ਮਾਰ ਕੇ ਆ ਚਲ ਬਾਅਦ ਚ ਲਾਉਣਾ। ਇਧਰ ਪਾਂਡਾ ਜੀ ਦਿੱਤੇ ਆਪਾਂ ਬਿਠਾ, ਠੀਕ ਆ। ਆਹ ਬੈਠਾ ਆਹ ਸੱਚ ਬਾ ਦੂਜਾ ਗਾ। ਤੇ ਓਕੇ ਬਾਏ ਜੀ ਸਾਰਿਆਂ ਨੂੰ, ਗੁੱਡ ਨਾਈਟ ਮੇਰੇ ਵੱਲੋਂ। ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ YouTube ਵਾਲਿਆਂ ਨੂੰ, ਤੇ Facebook ਵਾਲੇ ਪੇਜ ਨੂੰ ਵੀ ਕਰਿਓ ਫੋਲੋ। ਤੇ ਓਕੇ ਬਾਏ, ਗੁੱਡ ਨਾਈਟ।